ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। 6 ਅਤੇ 7ਵੇਂ ਪੇ ਕਮਿਸ਼ਨ ਦੇ ਵਿਚਕਾਰ ਜਿਹੜੇ ਮੁਲਾਜ਼ਮ ਲਮਕ ਰਹੇ ਨੇ, ਇਸ ਸੰਬੰਧੀ ਮੁਲਾਜ਼ਮਾਂ ਨੇ ਬਣਾਈ ਨਵੀਂ ਰਣਨੀਤੀ। ਇਸ ਦੇ ਵਿੱਚ ਕੀ ਕਿਹਾ ਹੈ ਮੁਲਾਜ਼ਮਾਂ ਨੇ, ਇਸ ਬਾਰੇ ਜਾਣਕਾਰੀ ਦਵਾਂਗੇ। ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਅੱਜ ਦੀ ਜਿਹੜੀ ਨਵੀਂ ਅਪਡੇਟ ਹੈ, ਹਾਈ ਕੋਰਟ ਤੋਂ, ਜਿਹੜਾ ਹਾਈ ਕੋਰਟ ਤੋਂ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲਾ ਆ ਜਾਣ ਤੇ ਬਾਅਦ ਵੀ ਸਰਕਾਰ ਨੇ ਇਸ ਨੂੰ ਲਾਗੂ ਨਹੀਂ ਕੀਤਾ। 70,000 ਮੁਲਾਜ਼ਮ ਇਹ ਕੰਮ ਕਰਨਾ ਚਾਹੀਦਾ ਹੈ ਕਿ ਸਰਕਾਰ ਨੂੰ ਝੁਕਣਾ ਪੈ ਜਾਵੇ। ਉਹ ਕੰਮ ਕੀ ਹੈ? ਦੇਖੋ, ਹਾਈ ਕੋਰਟ ਤੋਂ ਕੇਸ ਜਿਹੜੇ ਹੈ ਪੰਜਾਬ ਸਰਕਾਰ ਉਹ ਹਾਰ ਚੁੱਕੀ ਹੈ, ਸੁਪਰੀਮ ਕੋਰਟ ਤੋਂ ਵੀ ਹਾਰ ਚੁੱਕੀ ਹੈ। ਡਾਕਟਰ ਸੌਰਵ ਸ਼ਰਮਾ ਵਾਲਾ ਕੇਸ ਹੁਣ ਸਰਕਾਰ ਨੇ ਇੱਕ ਨਵਾਂ ਪੱਤਰ ਜਾਰੀ ਕਰ ਦਿੱਤਾ ਹੈ। ਸਰਵਿਸ ਰੂਲਾਂ ਦੇ ਵਿੱਚ ਸੋਧ ਕੀਤੀ ਗਈ ਹੈ, ਐਸਐਲਪੀ ਵੱਧ ਤੋਂ ਵੱਧ ਕੋਰਟ ਦੇ ਵਿੱਚ ਪਾਈਆਂ ਜਾਣ, ਸਰਕਾਰ ਜਿੱਤ ਨਾ ਸਕੇ। ਇਸ ਕੇਸ ਨਾਲ ਜੁੜੇ ਹੋਏ ਮੁਲਾਜ਼ਮ ਬਹੁਤ ਹੀ ਪਰੇਸ਼ਾਨ ਹਨ। ਸਭ ਤੋਂ ਪਹਿਲਾਂ ਤਾਂ 23 ਮਾਰਚ ਦਾ ਧਰਨਾ, ਸਾਰਿਆਂ ਨੇ ਉਹਦੇ ਵਿੱਚੋਂ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ ਤੇ ਜਿੰਨਾ ਜ਼ਿਆਦਾ ਤੁਹਾਡਾ ਹਿੱਸਾ ਹੋਊਗਾ, ਉਹ ਸਰਕਾਰ ਉਨੀ ਹੀ ਜ਼ਿਆਦਾ ਜਿਹੜੀ ਹੈ ਜਲਦੀ ਝੁਕੇਗੀ। ਸੋ ਦੋਸਤੋ, ਦੂਸਰਾ ਜਿਹੜਾ ਕੰਮ ਹੈ, ਦੂਜਾ ਕੰਮ ਜਿਹੜਾ ਹੈ ਘਰੇ ਬਹਿ ਕੇ ਹੀ ਕੰਮ ਕਰ ਸਕਦੇ ਹੋ, ਉਹ ਇਹ ਹੈ ਕਿ ਆਪਾਂ ਹਾਈ ਕੋਰਟ ਦੇ ਵਿੱਚ ਇੱਕ ਹੋਰ ਕੇਸ ਲਾਈਏ। ਸਾਰੇ ਹੀ 70,000 ਮੁਲਾਜ਼ਮ ਨੇ ਕਿ ਹਾਈ ਕੋਰਟ ਹੈ ਜਿਹੜੀ ਉਹ ਮਜਬੂਰ ਹੋ ਜਾਊਗੀ ਸਰਕਾਰ ਨੂੰ ਫਟਕਾਰ ਲਗਾਉਣ ਤੇ। ਉਸ ਤੋਂ ਬਾਅਦ ਸੁਪਰੀਮ ਕੋਰਟ ਵੀ ਮਜਬੂਰ ਹੋ ਜਾਊਗੀ ਸਰਕਾਰ ਨੂੰ ਫਟਕਾਰ ਲਗਾਉਣ ਤੇ ਵੀ ਤੁਸੀਂ ਇਹ ਕੀ ਕਰ ਰਹੇ ਹੋ। ਉਹ ਕੇਸ ਇਹ ਕਿ ਆਪਾਂ ਸਾਰੇ ਇਹ ਕੇਸ ਲਗਾਈਏ ਕਿ ਜਦੋਂ ਤੱਕ ਸਾਡੇ ਛੇਵੇਂ ਪੇ ਕਮਿਸ਼ਨ ਲਾਗੂ ਨਹੀਂ ਹੁੰਦਾ, ਘੱਟੋ ਘੱਟ ਉਦੋਂ ਤੱਕ ਲਈ ਸਾਡੇ ਤੇ ਸੱਤਵਾਂ ਪੇ ਸਕੇਲ ਚੰਗੀ ਤਰ੍ਹਾਂ ਲਾਗੂ ਕੀਤਾ ਜਾਵੇ। ਚੰਗੀ ਤਰ੍ਹਾਂ ਤੋਂ ਮਤਲਬ ਕਿ ਸੈਂਟਰ ਦੇ ਮੁਤਾਬਕ ਲਾਗੂ ਕੀਤਾ ਜਾਵੇ, ਕਿਉਂਕਿ ਪੰਜਾਬ ਸਰਕਾਰ ਨੇ ਸੈਂਟਰ ਤੋਂ ਲਾਗੂ ਕੀਤਾ ਹੈ। ਸੈਂਟਰ ਦਾ ਡੀਏ ਜਿਹੜਾ 53 ਤੋਂ 2 ਸਾਲ ਦਾ ਪ੍ਰੋਬੇਸ਼ਨ ਪੀਰੀਅਡ ਦੇ ਦੌਰਾਨ ਵੀ ਸਾਰੇ ਭੱਤੇ ਮਿਲਦੇ ਨੇ। ਪੰਜਾਬ ਸਰਕਾਰ ਸਕੇਲ ਸੈਂਟਰ ਦਾ ਹੀ ਦੇ ਰਹੀ ਹੈ, ਭੱਤੇ ਪੰਜਾਬ ਦੇ ਦੇ ਰਹੀ ਹੈ, ਬਹੁਤ ਹੀ ਨਾਜਾਇਜ਼ ਹੈ। ਇਸ ਦੇ ਲਈ ਸਾਰਿਆਂ ਨੂੰ ਇਕਮੁੱਠ ਹੋ ਕੇ ਦੁਬਾਰਾ ਕੇਸ ਹਾਈ ਕੋਰਟ ਦੇ ਵਿੱਚ ਲੜਨਾ ਚਾਹੀਦਾ ਹੈ। ਜਦੋਂ 50,000 ਪਟੀਸ਼ਨਾਂ ਮਾਨਯੋਗ ਹਾਈ ਕੋਰਟ ਵਿੱਚ ਜਾਣਗੀਆਂ ਤਾਂ ਸਰਕਾਰ ਨੂੰ ਝੁਕਣਾ ਪੈ ਸਕਦਾ ਹੈ। ਇਸ ਦੇ ਲਈ ਸਾਰਿਆਂ ਨੂੰ ਹਾਈ ਕੋਰਟ ਜਾਣ ਵਾਸਤੇ ਰਣਨੀਤੀ ਦੇ ਵਿੱਚ ਸ਼ਾਮਿਲ ਹੋਣਾ ਚਾਹੀਦਾ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਵਿੱਤੀ ਨੁਕਸਾਨ ਤੋਂ ਬਚਾ ਸਕੇ। ਪੰਜਾਬ ਸਰਕਾਰ ਭਾਵ ਕਿ ਕਿਤੇ ਵੀ ਚਲੀ ਜਾਵੇ, ਪੰਜਾਬ ਸਰਕਾਰ ਨੂੰ ਰਾਜਨੀਤਿਕ ਪੱਖ ਤੋਂ ਵੀ ਝੁਕਣਾ ਪਊਗਾ। ਤੇ ਦੂਜਾ ਪੱਖ ਕੋਰਟ ਜਿਹੜੀ ਜਦੋਂ ਕੋਰਟਾਂ ਨੇ ਹੀ ਆਰਡਰ ਕਰਤਾ ਵੀ ਤੁਸੀਂ ਲਾਗੂ ਕਰੋ, ਸਖਤੀ ਨਾਲ ਆਰਡਰ ਕਰਤਾ, ਤਾਂ ਉਹਨਾਂ ਨੂੰ ਕਰਨਾ ਹੀ ਪਊਗਾ। ਜੇ ਆਪਾਂ ਸੈਂਟਰ ਦਾ ਸਕੇਲ ਵੀ ਫਿਲਹਾਲ ਲਈ ਚੰਗੀ ਤਰ੍ਹਾਂ ਲਾਗੂ ਕਰਵਾ ਲਈਏ ਤਾਂ ਉਹਦੇ ਨਾਲ ਵੀ ਆਪਣੀ ਸੈਲਰੀ ਜਿਹੜੀ ਹੈ 10,000 ਰੁਪਏ ਦੇ ਕਰੀਬ ਜਿਹੜੀ ਹੈ ਕਰੀਬ ਕਰੀਬ ਫਰਕ ਪੈ ਜਾਊਗਾ। ਆਪਾਂ ਨੂੰ ਪ੍ਰੋਬੇਸ਼ਨ ਦੇ ਵਿੱਚ ਵੀ ਭੱਤੇ ਮਿਲਣਗੇ ਅਤੇ ਆਪਾਂ ਨੇ ਜੀ ਕੀ ਕਲੇਮ ਕਰਨਾ ਵੀ ਜਿਹੜਾ ਸਾਡਾ ਬਕਾਇਆ ਬਣਦਾ, ਪ੍ਰੋਪਰ ਪੇ ਸਕੇਲ ਲਾਗੂ ਕਰਕੇ ਇੰਨਾ ਸਾਲ ਅਸੀਂ ਲਾ ਚੁੱਕੇ ਹਾਂ, ਜੋ ਉਹ ਬਕਾਇਆ ਸਾਨੂੰ ਦਿੱਤਾ ਜਾਵੇ। ਤੇ ਹੁਣ ਜਿਹੜੇ ਸੀ 418 ਸਟੈਨੋ ਟਾਈਪਿਸਟ 2024 ਦੇ ਵਿੱਚ ਭਰਤੀ ਹੋਏ ਸੀ, ਉਹ ਇਹ ਕੇਸ ਲਾਉਣ ਜਾ ਰਹੇ ਨੇ। ਜਿੰਨੇ ਵੀ ਅਸੀਂ ਇਕੱਠੇ ਹੁੰਦੇ ਹਾਂ, ਵੱਧ ਤੋਂ ਵੱਧ ਸਾਡਾ ਇੱਕ ਗਰੁੱਪ ਹੈਗਾ ਸੀਗਾ, ਸਾਰੇ ਹੈਗੇ ਆ ਜਿਹੜੇ ਸਾਡਾ ਸਾਰੇ ਹੀ ਸਾਥ ਦੇਣਗੇ। ਸਾਨੂੰ ਪਤਾ ਅਸੀਂ ਤਾਂ ਉਹ ਕੇਸ ਲਾਉਣ ਜਾ ਰਹੇ ਹਾਂ ਅਤੇ ਸਾਰਿਆਂ ਨੂੰ ਇਹ ਲਾਉਣਾ ਚਾਹੀਦਾ, ਕਿਉਂਕਿ ਜਦੋਂ ਤੱਕ ਛੇਵਾਂ ਪੇ ਕਮਿਸ਼ਨ ਨਹੀਂ ਮਿਲਦਾ, ਆਪਾਂ ਸੱਤਵਾਂ ਜਿਹੜਾ ਹੈ, ਸੱਤਵੇਂ ਦਾ ਪ੍ਰੋਪਰ ਲਾਗੂ ਕਰਵਾਈਏ, ਕਿਉਂਕਿ 2026 ਦੇ ਵਿੱਚ ਸੈਂਟਰ ਦੀ ਸਰਕਾਰ ਅੱਠਵਾਂ ਪੇ ਸਕੇਲ ਲਾਉਣ ਜਾ ਰਹੀ ਹੈ, ਜਿਹਦੇ ਨਾਲ ਕਿ ਇੱਕ ਕਲਰਕ ਦੀ ਜਿਹੜੀ ਬੇਸਿਕ ਪੇ 35,000 ਤੋਂ ਪਲੱਸ ਜਾਏਗੀ, ਪੰਜਾਬ ਵੀ ਜਿਹੜੀ ਹੋ ਸਕਦੀ ਹੈ ਅਤੇ ਆਪਾਂ ਉਹ ਵੀ ਲਾਗੂ ਕਰਵਾ ਲਈਏ ਜੇ ਤਾਂ ਵੀ ਆਪਣੀ ਮਤਲਬ ਸੈਲਰੀ ਦੇ ਵਿੱਚ ਬਹੁਤ ਵੱਡਾ ਇਜ਼ਾਫਾ ਹੋਊਗਾ, ਨਹੀਂ ਤਾਂ ਨਹੀਂ। ਸਰਕਾਰ ਨੇ ਜਾਂਦੇ ਜਾਂਦੇ ਆਪਣੇ ਤੇ ਸੈਂਟਰ ਵਾਲਾ ਅੱਠਵਾਂ ਪੇ ਸਕੇਲ ਨਾਲ ਦਵੇ ਵੀ ਸਕੇਲ ਨਾ ਦੇਵੇ। ਇਸੇ ਤਰ੍ਹਾਂ 2020 ਦੇ ਵਿੱਚ ਲਾਗੂ ਕੀਤਾ, 2030 ਦੇ ਵਿੱਚ ਦੇਖਾਂਗੇ ਅਸੀਂ ਨਵਾਂ ਜੋ ਵੀ ਲਾਉਣਾ। ਅਤੇ ਦੂਜੀ ਗੱਲ, ਛੇਵਾਂ ਲਾਗੂ ਆਪਾਂ ਉਹਦੇ ਲਈ ਲੜਦੇ ਰਹਾਂਗੇ। ਛੇਵਾਂ ਇੱਕ ਵਾਰੀ ਲੱਗ ਗਿਆ ਤਾਂ 5 ਲੱਖ ਮੁਲਾਜ਼ਮ ਹੋ ਜਾਊਗਾ ਪੰਜਾਬ ਦਾ ਅਤੇ ਉਹ 5 ਲੱਖ ਮੁਲਾਜ਼ਮ ਫਿਰ ਸੱਤਵੇਂ ਪੇ ਕਮਿਸ਼ਨ ਲਈ ਪੰਜਾਬ ਦੇ ਲਈ ਲੜੂਗਾ। ਉਹਦੇ ਨਾਲ ਵੀ ਆਪਣੀ ਸੈਲਰੀ ਹੈ ਦੁੱਗਣੀ ਜਿਹੜੀ ਕਿ ਹੋ ਜਾਊਗੀ। ਫਿਰ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਅਤੇ ਬਾਕੀ ਦੀ ਜਾਣਕਾਰੀ ਵਾਸਤੇ ਅਸੀਂ ਅੱਗੇ ਜੋ ਅਸੀਂ ਕਾਰਵਾਈ ਕਰਨ ਲਈ ਜੋ ਕਰ ਰਹੇ ਹਾਂ ਜਾਂ ਕਰਾਂਗੇ, ਹਜੇ ਅਸੀਂ ਵਕੀਲ ਦੀ ਸਲਾਹ ਲੈਣ ਚੱਲੇ ਹਾਂ ਬਸ, ਅਤੇ ਤੁਸੀਂ ਵੀ ਆਪਣੇ ਆਪਣੇ ਵਕੀਲਾਂ ਦੀ ਸਲਾਹ ਲਓ ਅਤੇ ਅਸੀਂ ਜੋ ਕਾਰਵਾਈ ਅੱਗੇ ਕਰਨ ਦੇਵਾਂਗੇ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਇਸ ਲਈ ਤੁਸੀਂ ਇਸ ਵੀਡੀਓ ਨੂੰ ਵੀ, ਇਹ YouTube channel ਵੀ ਸਬਸਕ੍ਰਾਈਬ ਕਰ ਲਓ, ਆਪਣੇ ਮੁਲਾਜ਼ਮਾਂ ਤੱਕ ਪਹੁੰਚਾਓ, ਉਹਨਾਂ ਨੂੰ ਜਾਗਰੂਕ ਕਰੋ ਅਤੇ ਇਹ ਕੇਸ ਸਾਰੇ ਹੀ ਟਰਾਈ ਕਰੋ। ਤੁਸੀਂ ਆਪ ਸਭ ਤੋਂ ਹੀ ਇਹ ਉਮੀਦ ਹੈ ਕਿ ਤੁਸੀਂ ਸਾਰੇ ਡਟ ਕੇ ਲੜੋਗੇ ਆਪਣੇ ਹੱਕਾਂ ਦੇ ਵਾਸਤੇ, ਭਾਵ ਉਹ ਧਰਨੇ ਦੇ ਰੂਪ ਦੇ ਵਿੱਚ ਹੋਵੇ ਜਾਂ ਕੋਰਟਾਂ ਦੇ ਰੂਪ ਦੇ ਵਿੱਚ ਹੋਵੇ, ਕਿਉਂਕਿ ਜਦੋਂ ਐਡੀ ਵੱਡੀ ਜਿਹੜੀ ਗਿਣਤੀ ਦੇ ਵਿੱਚ ਮੁਲਾਜ਼ਮ ਕੇਸ ਕਰਨਗੇ, ਪੰਜਾਬ ਸਰਕਾਰ ਪਹਿਲੀ ਗੱਲ ਤਾਂ ਰਾਜਨੀਤਿਕ ਪੱਖ ਵੋਟਾਂ ਵਾਲਾ ਦੇਖੂਗੀ, 2026 ਤੱਕ ਜਾਂਦੀ ਹੈ। ਦੂਜਾ ਪੱਖ ਹਾਈ ਕੋਰਟ ਵੀ ਮੌਜੂਦ ਹੋ ਜਾਊਗੀ। ਐਡੀ ਗਿਣਤੀ ਦੇ ਵਿੱਚ ਲੋਕ ਪਰੇਸ਼ਾਨ ਨੇ, ਮੁਲਾਜ਼ਮ ਪਰੇਸ਼ਾਨ ਨੇ, ਇਹਨਾਂ ਦੇ ਹੱਕ ਦੇ ਵਿੱਚ ਕਰੋ ਫੈਸਲਾ, ਇਹਨਾਂ ਨੂੰ ਰਾਹਤ ਦਿਓ। ਅਤੇ ਤੀਜੀ ਗੱਲ ਵੀ ਇੱਕ ਤੁਸੀਂ ਪਿੱਛੇ ਜੇ ਦੇਖੀ ਹੋਊਗੀ, ਹਾਈ ਕੋਰਟ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਅੰਦਰ ਜੋ ਕਲਰਕ ਭਰਤੀ ਹੋਏ ਨੇ, ਉਹਨਾਂ ਦੇ ਪੇ ਸਕੇਲ ਜਿਹੜੇ 29,000 ਪੇ ਸਕੇਲ ਸਰਕਾਰੀ ਗੱਲ ਹੈ ਕਿ ਪੰਜਾਬ ਸਰਕਾਰ ਦੇ ਪੱਖੋਂ ਹੀ ਤਨਖਾਹ ਜਾ ਰਹੀ ਹੈ ਅਤੇ ਮਤਲਬ ਇੰਨੀ ਆਪਾਂ ਨੂੰ ਲੋ ਲੈਵਲ ਤਨਖਾਹ ਦੇ ਰਹੇ ਨੇ, 19,900, ਯਾਨੀ ਕਿ 16,000 ਹੀ ਖਾਤੇ ਵਿੱਚ ਆਉਂਦੀ ਹੈ ਅਤੇ ਮਤਲਬ ਸਟੈਨੋ ਦੇ ਜਿਹੜੇ 18-19 ਹਜ਼ਾਰ ਖਾਤੇ ਵਿੱਚ ਜਾਏਗੀ, ਬਾਅਦ ਦੇ ਵਿੱਚ 30,000 ਕੀ ਆਊਗੀ ਆਪਣੇ ਖਾਤਿਆਂ ਦੇ ਵਿੱਚ 3 ਸਾਲਾਂ ਬਾਅਦ ਵੀ, ਅਤੇ ਮਤਲਬ ਆਪਣੇ ਹੱਥ ਕੁਝ ਵੀ ਨਹੀਂ ਬਚੇਗਾ ਜ਼ਿੰਦਗੀ ਦੇ ਜੋ ਇੰਨੀ ਆਪਾਂ ਅੱਜ ਕੱਲ੍ਹ ਮਹਿੰਗਾਈ ਹੋ ਰਹੀ ਹੈ। ਅਤੇ ਸਾਰਿਆਂ ਨੂੰ ਉਮੀਦ ਹੈ ਕਿ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਤੋਂ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋਗੇ ਮੁਲਾਜ਼ਮਾਂ ਦੇ ਨਾਲ, ਪੈਨਸ਼ਨਰਸ ਦੇ ਨਾਲ, ਤਾਂ ਕਿ ਉਹ ਆਪਣੇ ਹੱਕਾਂ ਦੇ ਲਈ ਜਿਹੜਾ ਹੈ ਕੋਈ ਨਾ ਕੋਈ ਜ਼ਰੂਰ ਵਧੀਆ ਫੈਸਲਾ ਲੈਣਗੇ।